ਇੰਡੀਆ ਵਰਗੇ ਮੁਲਕ ਦੇ ਵਿੱਚ ਪਹਿਲਾਂ ਤਾਂ ਸਟੱਡੀ ਵਾਸਤੇ, ਸਟੱਡੀ ਕਾਫੀ ਮਹਿੰਗੀ ਹੁੰਦੀ ਹੈ, ਹੈ ਨਾ, ਤੇ ਫਿਰ ਜੇ ਤੁਸੀਂ ਕਰੋੜ ਰੁਪਈਆ ਦੇ ਕੇ ਖਰਚ ਕੇ ਜਾਣਾ, ਇੱਕ ਡਾਕਟਰ ਹੈ ਨਾ, ਉਹਨੇ ਕਰੋੜ ਰੁਪਈਆ ਦੇ ਕੇ ਪਹਿਲਾਂ ਪਹਿਲਾਂ ਕਰੋੜ ਰੁਪਈਆ ਉਹਨੂੰ ਦੇਣਾ ਪੈ ਰਿਹਾ, ਤਾਂ ਕਈ ਵਾਰ ਸਮਰੱਥਾ ਨਹੀਂ ਹੁੰਦੀ ਹੈ। ਤੇ ਦੂਜਾ ਕਈ ਵਾਰ ਕੰਪਨੀਆਂ ਦਾ ਬਜਟ ਜਿਹੜਾ ਇੰਨਾ ਵੱਧ ਗਿਆ, ਸੋ ਕੰਪਨੀ ਨੇ ਵੀ ਉਹ ਫਿਰ ਉਹ ਜਿਹੜਾ ਉਹਦਾ ਪੂਰਾ ਭਾਰ ਹੈ ਉਹ ਬੰਦੇ ਤੇ ਹੀ ਪਏਗਾ। ਕਰਨਾਟਕ, ਤਾਮਿਲਨਾਡੂ, ਹੈ ਨਾ, ਜਿਹੜੀਆਂ ਆਪਣੀਆਂ ਸਦਰਨ ਸਟੇਟ ਹੈ, ਜਿੱਥੇ IT medical ਦੀਆਂ ਹਬਸ ਗਿਣੀਆਂ ਜਾਂਦੀਆਂ, ਉਹ ਉੱਥੋਂ ਜਿਹੜੇ ਲੋਕ ਨੇ ਉਹ ਜ਼ਿਆਦਾ ਜਾਂਦੇ ਆ ਔਰ ਉਹਨਾਂ ਦੇ ਉੱਤੇ ਇਹਦਾ ਬਹੁਤ ਜ਼ਿਆਦਾ ਗਹਿਰਾ ਅਸਰ ਪਏਗਾ।
ਜੀ, Hardeep Singh Nijjhar ਕਤਲ ਕੇਸ, ਉਹਦੇ ਜੋ ਟਰਾਇਲ ਸ਼ੁਰੂ ਹੋਣੇ ਸੀ, ਉਹ ਹਾਲੇ ਤੱਕ ਟਰਾਇਲ ਸ਼ੁਰੂ ਨਹੀਂ ਕੀਤੇ ਗਏ।
ਕੋਰਟ ਨੇ ਕਿਹਾ ਕਿ ਜਦੋਂ ਤੱਕ ਇਹਦਾ ਟਰਾਇਲ ਜਿਹੜਾ ਸ਼ੁਰੂ ਨਹੀਂ ਹੁੰਦਾ, ਉਹ ਉਦੋਂ ਤੱਕ ਉਹ ਬੰਦੇ ਜੇਲ੍ਹ 'ਚ ਹੀ ਰਹਿਣਗੇ। ਜਿਸ ਤਰ੍ਹਾਂ ਦੇ ਸ਼ਬਦ ਬੀਜੇਪੀ ਦੇ ਬੁਲਾਰੇ ਵਰਤ ਰਹੇ ਸੀਗੇ, ਉਹਨਾਂ ਨੇ ਕਿਹਾ ਕਿ ਝੂਠ ਦੀ ਮਸ਼ੀਨ ਜਿਹੜੀ ਹੈ ਇਹ ਪੰਜਾਬ ਸਰਕਾਰ ਹੈ, ਜਿਹੜੀ ਕਿ ਐਸਡੀਆਰਐਫ ਦਾ 12,000 ਕਰੋੜ ਰੁਪਈਆ ਜਿਹੜਾ ਹੈ ਉਹ ਉਹਦਾ ਹਿਸਾਬ ਨਹੀਂ ਦੇ ਰਹੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਕਈ ਚਲੰਤ ਮੁੱਦਿਆਂ ਤੇ ਗੱਲਬਾਤ ਕਰਾਂਗੇ, ਉਹ ਚਾਹੇ ਪੰਜਾਬ ਦੇ ਮੁੱਦੇ ਹੋਣ, ਚਾਹੇ ਡਾਇਸਪੋਰਾ ਨੂੰ ਲੈ ਕੇ ਮੁੱਦੇ ਹੋਣ, ਤੇ ਸਾਰੇ ਮੁੱਦਿਆਂ ਨੂੰ ਅੱਜ ਕਵਰ ਕਰਨ ਵਾਸਤੇ, ਉਹਨਾਂ ਤੇ ਜੋ ਚਰਚਾ ਕਰਨ ਵਾਸਤੇ ਸਾਡੇ ਨਾਲ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
Thank you Gurjeet.
Sir, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਾਂਗੇ ਜੋ ਅਮਰੀਕਾ ਦੇ ਜੋ ਰਾਸ਼ਟਰਪਤੀ ਨੇ ਡੋਨਲਡ ਟਰੰਪ ਜੀ, ਉਹਨਾਂ ਨੇ H-1B ਵੀਜ਼ੇ ਨੂੰ ਲੈ ਕੇ ਜੋ ਤਬਦੀਲੀਆਂ ਕੀਤੀਆਂ ਨੇ, ਤਿੰਨ ਤਬਦੀਲੀਆਂ ਕੀਤੀਆਂ ਨੇ, ਸਾਹਮਣੇ ਆਈਆਂ ਨੇ, ਤੇ ਉਹ ਤਬਦੀਲੀਆਂ ਕੀ ਹਨ ਤੇ ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਗੁਰਜੀਤ ਇਹ ਸਮਝਣਾ ਪਏਗਾ ਕਿ H-1B visa ਹੁੰਦਾ ਕੀ ਹੈ। ਇਹ ਵੀਜ਼ਾ ਜਿਹੜਾ ਹੈ ਉਹ ਹਾਈਲੀ ਸਕਿਲਡ ਬੰਦਿਆਂ ਵਾਸਤੇ ਹੁੰਦਾ, ਜਿਹੜੇ ਕਿ ਜਿਵੇਂ ਡਾਕਟਰ ਹੈ, ਇੰਜੀਨੀਅਰ ਹੈ, ਸਾਇੰਟਿਸਟ ਹਨ।
ਜੀ ਬਿਲਕੁਲ,
ਇਹ ਅਮਰੀਕਾ ਦੀਆਂ ਉਹ ਕੰਪਨੀਆਂ ਜਿਨ੍ਹਾਂ ਨੂੰ ਅਮਰੀਕਾ ਦੇ ਵਿੱਚ ਉਸ ਤਰ੍ਹਾਂ ਦੀ ਸਕਿੱਲ ਜਿਹੜੀ ਹੈ ਉਹ ਨਹੀਂ ਮਿਲਦੀ, ਤਾਂ ਉਹ ਦੁਨੀਆ ਭਰ ਚੋਂ ਕਿਤੋਂ ਵੀ ਉਸ ਤਰ੍ਹਾਂ ਦੇ ਜਿਹੜੇ ਪ੍ਰੋਫੈਸ਼ਨਲਸ ਹੈ ਉਹਨਾਂ ਨੂੰ ਹਾਇਰ ਕਰ ਸਕਦੀਆਂ। ਸੋ ਇਹ ਇੱਕ ਅਹਿਮ ਵੀਜ਼ਾ ਸੀਗਾ ਔਰ 71% ਜਿਹੜੇ ਭਾਰਤੀ ਹੈ, ਜਿਹੜੇ H1 visa ਲੱਗਦੇ ਆ ਅਮਰੀਕਾ 'ਚ, ਉਹਦਾ ਜਿਹੜਾ 71% ਹੈ ਉਹ ਇੰਡੀਅਨਸ ਹੁੰਦੇ ਆ। ਸੋ ਇਹ ਇੰਡੀਆ ਦੇ ਐਂਗਲ ਤੋਂ ਬੜਾ ਅਹਿਮ ਫੈਸਲਾ ਹੈ ਔਰ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਜਿਹੜਾ ਫੈਸਲਾ, ਇਹ 'ਚ ਤਬਦੀਲੀ ਆਈ ਹੈ, ਉਹ ਫੀਸ ਨੂੰ ਲੈ ਕੇ ਹੈ। ਫੀਸ ਜਿਹੜੀ ਹੈ ਉਹ $1500 ਜਿਹੜੀ ਹੈ ਫੀਸ ਜਮ੍ਹਾਂ ਕਰਾਉਣੀ ਪੈਂਦੀ ਹੈ। ਸੋ $1500 ਨੂੰ ਸਿੱਧਾ ਹੀ $1 ਲੱਖ ਕਰ ਦਿੱਤਾ ਗਿਆ। ਸੋ ਇਸ ਦਾ ਮਤਲਬ ਇਹ ਹੈ ਕਿ ਜੇ ਕਿਸੇ ਕੰਪਨੀ ਨੇ ਕਿਸੇ ਪ੍ਰੋਫੈਸ਼ਨਲ ਨੂੰ ਅਮਰੀਕਾ ਬੁਲਾਉਣਾ ਹੈ, ਜੋ ਇਸ ਵੇਲੇ $1500 ਜਮ੍ਹਾਂ ਕਰਵਾਉਣਾ ਪੈਂਦਾ ਸੀਗਾ ਫੀਸ ਉਹਦੀ, ਹੁਣ ਉਹ $1 ਲੱਖ ਕਰਵਾਉਣੀ ਪਏਗੀ। ਸੋ 1 ਲੱਖ ਮਤਲਬ ਆਪਣਾ ਇੱਥੇ 88 89 ਲੱਖ ਰੁਪਇਆ ਹੋ ਗਿਆ ਹੈ ਨਾ। ਸੋ ਕਰੋੜ ਦੇ ਆਸ-ਪਾਸ ਹੋ ਗਿਆ ਹੈ ਨਾ। ਸੋ ਇਹ ਬੜਾ ਇੱਕ ਮਤਲਬ ਵੱਡਾ ਫੈਸਲਾ ਹੈ ਔਰ ਇਹਦਾ ਜਿਹੜਾ ਹੈ ਕਾਫੀ ਬੁਰਾ ਅਸਰ ਜਿਹੜਾ ਹੈ ਉਹ ਪਏਗਾ। ਭਾਵੇਂ ਕਿ ਸਾਡੇ ਜਿਹੜੇ ਇੱਥੋਂ ਦੇ ਪੰਜਾਬੀ ਜਿਹੜੇ ਲੋਕ ਨੇ ਉਹ ਇਸ ਵੀਜ਼ੇ ਨੂੰ ਘੱਟ ਯੂਜ਼ ਕਰਦੇ ਆ, ਪਰ ਜਿਹੜਾ ਸਾਊਥ ਤੋਂ ਕਾਫੀ ਲੋਕ ਇਸ ਵੀਜ਼ੇ ਤੇ ਜਾਂਦੇ ਆ। ਔਰ ਇਹ ਇੱਕ ਪਹਿਲੀ ਤਬਦੀਲੀ ਫੀਸ ਨੂੰ ਲੈ ਕੇ ਕੀਤੀ ਗਈ ਹੈ, ਦੂਜੀ ਜਿਹੜੀ ਹੈ ਉਹ ਟਾਈਮਿੰਗ ਨੂੰ ਲੈ ਕੇ ਕੀਤੀ ਗਈ ਹੈ ਕਿ ਟਾਈਮਿੰਗ ਜਿਹੜਾ ਹੈ ਪਹਿਲਾਂ 3 ਸਾਲ ਦਾ ਇਹ ਮਿਲਦਾ ਹੈ ਤੇ ਫਿਰ ਜੇ 3 ਸਾਲ ਸੈਟੀਸਫਾਈਡ ਤੁਹਾਡਾ ਪੀਰੀਅਡ ਰਿਹਾ ਹੋਵੇ ਫਿਰ ਉਹਨੂੰ ਐਕਸਟੈਂਡ ਕੀਤਾ ਜਾ ਸਕਦਾ। ਸੋ ਇਹ ਇੱਕ ਵੱਡਾ ਫੈਸਲਾ ਹੈ ਜਿਹਦੀ ਅੱਜ ਪੂਰੀ ਜਿਹੜੀ ਹੈ ਇੰਟਰਨੈਸ਼ਨਲੀ ਜਿਹੜੀ ਹੈ ਚਰਚਾ ਹੋ ਰਹੀ ਹੈ।
ਜੀ ਸਰ, ਜਿਵੇਂ ਕਿ ਤੁਸੀਂ ਕਿਹਾ ਕਿ ਇੰਡੀਆ ਵਿੱਚੋਂ 71% ਜਿਹੜੇ ਲੋਕ ਨੇ ਉਹ ਇਸ ਵੀਜ਼ੇ ਤੇ ਬਾਹਰ ਜਾਂਦੇ ਨੇ।
ਨਹੀਂ, 71% ਲੋਕ ਨਹੀਂ ਜਾਂਦੇ। ਮੈਂ ਇਹ ਕਹਿ ਰਿਹਾ ਕਿ ਜਿੰਨੇ ਲੋਕ, ਮੰਨ ਲਓ ਅਮਰੀਕਾ ਨੇ 100 ਬੰਦੇ ਨੂੰ H-1B visa ਦਿੱਤਾ, ਤਾਂ ਉਹਦੇ ਚ 71% ਭਾਰਤੀ ਹੁੰਦੇ ਆ।
ਜੀ ਬਿਲਕੁਲ, ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਸੋ ਇਸ ਦਾ ਭਾਰਤ ਤੇ ਕੀ ਅਸਰ ਪਏਗਾ? ਤੇ ਦੂਜੀ ਗੱਲ ਇਹ ਕਿ ਜੋ ਰਾਸ਼ਟਰਪਤੀ ਡੋਨਲਡ ਟਰੰਪ ਆ, ਉਹਨਾਂ ਨੇ ਪਹਿਲਾਂ ਵੀ ਕਈ ਆਪਣੇ ਜੋ ਖੇਤੀਬਾੜੀ ਉਤਪਾਦਾਂ ਤੇ ਟੈਕਸ ਲਾਏ ਨੇ ਤੇ ਹੁਣ ਇਹ H-1B visa, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਡੋਨਲਡ ਟਰੰਪ, ਇਹਨਾਂ ਦੇ ਜੋ ਰਿਸ਼ਤੇ, ਇਹਨਾਂ ਦੀ ਆਪਸੀ ਦੋਸਤੀ ਕਿਤੇ ਦਿਖਾਈ ਨਹੀਂ ਦੇ ਰਹੀ ਇੱਧਰ?
ਦੇਖੋ, ਦੋ ਗੱਲਾਂ ਜਿਹੜੀਆਂ ਤੁਸੀਂ ਪੁੱਛ ਰਹੇ ਹੋ ਕਿ ਇੰਡੀਆ ਦੇ ਉੱਤੇ ਇਹਦਾ ਕਿਹੋ ਜਿਹਾ ਅਸਰ ਪਵੇਗਾ। ਸੋ ਇਹ ਦੇਖੋ, ਜਿਹੜਾ IT sector ਹੈ ਉਹ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਪ੍ਰਭਾਵਿਤ ਹੋਣ ਵਾਲਾ ਹੈ, ਕਿਉਂਕਿ ਅਮਰੀਕਾ ਦੇ ਵਿੱਚ IT ਔਰ ਮੈਡੀਕਲ ਲਾਈਨ ਦੇ ਵਿੱਚ ਬਹੁਤ ਇੰਡੀਅਨਸ ਜਿਹੜੇ ਨੇ ਉਹ ਐਜ਼ ਏ ਪ੍ਰੋਫੈਸ਼ਨਲ ਉੱਥੇ ਗਏ ਹੋਏ ਨੇ ਜਾਂ ਜਾਂਦੇ ਰਹਿੰਦੇ ਨੇ। ਤੇ ਉਹਦੇ 'ਚ ਜਿਵੇਂ ਐਮਾਜ਼ੋਨ ਹੈ, ਗੂਗਲ ਹੈ, ਮੈਟਾ ਹੈ, FACEBOOK ਕਹਿੰਦੇ ਜਿਹਨੂੰ, ਹੈ ਨਾ, ਇਸ ਤਰ੍ਹਾਂ ਦੀਆਂ ਜਿਹੜੀਆਂ ਵੱਡੀਆਂ ਕੰਪਨੀਆਂ, IT ਕੰਪਨੀਆਂ, ਉਹਦੇ ਵਿੱਚ ਜਿਹੜੇ ਇਹ ਲੋਕ ਜਾਂਦੇ ਸੀਗੇ ਜਾਂ ਮੈਡੀਕਲ ਦੇ ਪ੍ਰੋਫੈਸ਼ਨਲ ਦੇ ਤੌਰ ਤੇ ਜਾਂਦੇ ਸੀਗੇ, ਉਹਨਾਂ ਵਾਸਤੇ ਇਹ ਵੱਡੀ ਸਮੱਸਿਆ ਹੁਣ ਸੰਕਟ ਬਣੇਗੀ, ਕਿਉਂਕਿ ਇੰਡੀਆ ਵਰਗੇ ਮੁਲਕ ਦੇ ਵਿੱਚ ਪਹਿਲਾਂ ਤਾਂ ਸਟੱਡੀ ਵਾਸਤੇ ਸਟੱਡੀ ਕਾਫੀ ਮਹਿੰਗੀ ਹੁੰਦੀ ਹੈ, ਹੈ ਨਾ, ਤੇ ਫਿਰ ਜੇ ਤੁਸੀਂ ਕਰੋੜ ਰੁਪਈਆ ਦੇ ਕੇ ਖਰਚ ਕੇ ਜਾਣਾ, ਇੱਕ ਡਾਕਟਰ ਹੈ ਨਾ, ਉਹਨੇ ਕਰੋੜ ਰੁਪਈਆ ਦੇ ਕੇ ਪਹਿਲਾਂ ਪਹਿਲਾਂ ਕਰੋੜ ਰੁਪਈਆ ਉਹਨੂੰ ਦੇਣਾ ਪੈ ਰਿਹਾ, ਤਾਂ ਕਈ ਵਾਰ ਸਮਰੱਥਾ ਨਹੀਂ ਹੁੰਦੀ ਹੈ।
ਜੀ
ਤੇ ਦੂਜਾ ਕਈ ਵਾਰ ਕੰਪਨੀਆਂ ਦਾ ਬਜਟ ਜਿਹੜਾ ਇੰਨਾ ਵੱਧ ਗਿਆ, ਸੋ ਕੰਪਨੀ ਨੇ ਵੀ ਉਹ ਫਿਰ ਜਿਹੜਾ ਹੈ ਉਹ ਜਿਹੜਾ ਉਹਦਾ ਪੂਰਾ ਭਾਰ ਹੈ ਉਹ ਬੰਦੇ ਤੇ ਹੀ ਪਏਗਾ। ਸੋ 1 ਲੱਖ ਜੇ ਡਾਲਰ ਦੀ ਮੈਂ ਗੱਲ ਕਰਾਂ ਤਾਂ ਸਮਝ ਲਓ ਕਿ ਅਮਰੀਕਾ ਦੇ ਵਿੱਚ ਕਿਸੇ ਬੰਦੇ ਦੀ ਸਾਲ ਦੀ ਜਿਹੜੀ ਆ ਉਹ ਤਨਖਾਹ ਹੋਏਗੀ। ਸੋ ਇੱਕ ਸਾਲ ਦੀ ਤਨਖਾਹ ਦੇ ਆਸ-ਪਾਸ ਇਹ 1 ਲੱਖ ਡਾਲਰ ਬਣਦਾ ਹੈ। ਸੋ ਇਹ ਸਮਝ ਲਓ ਕਿ ਜੇ ਬੰਦਾ 3 ਸਾਲ ਦੇ ਵੀਜ਼ੇ ਤੇ ਜਾ ਰਿਹਾ ਤਾਂ ਟਰੰਪ ਗਵਰਨਮੈਂਟ ਜਿਹੜੀ ਹੈ ਉਹਦੇ ਤੋਂ ਇੱਕ ਸਾਲ ਦੀ ਉਹਦੀ ਸੈਲਰੀ ਦਾ ਪਹਿਲਾਂ ਹੀ ਐਡਵਾਂਸ ਪੈਸਾ ਮੰਗ ਰਹੀ ਹੈ। ਸੋ ਇਹਦਾ ਇੰਪੈਕਟ ਜਿਹੜਾ ਹੈ ਬਹੁਤ ਬੁਰਾ ਪਏਗਾ। ਔਰ ਜਿਵੇਂ ਮੈਂ ਥੋੜ੍ਹਾ ਜਿਹਾ ਪਹਿਲਾਂ ਗੱਲ ਕੀਤੀ ਹੈ ਕਿ ਪੰਜਾਬ ਤੋਂ ਜਿਹੜੇ ਲੋਕ ਜਾਂਦੇ ਨੇ, ਬਹੁਤ ਘੱਟ ਲੋਕ ਜਿਹੜੇ ਹੈ ਉਹ ਇਸ ਵੀਜ਼ੇ ਤੋਂ ਜਾਂਦੇ ਆ, ਬਹੁਤ ਘੱਟ ਜਾਂਦੇ ਆ। ਜ਼ਿਆਦਾਤਰ ਲੋਕ ਜਿਹੜੇ ਹੈ ਜਿਹੜਾ ਹੈ ਆਂਧਰਾ ਪ੍ਰਦੇਸ਼, ਕਰਨਾਟਕ, ਤਾਮਿਲਨਾਡੂ, ਹੈ ਨਾ, ਜਿਹੜੀਆਂ ਆਪਣੀਆਂ ਸਦਰਨ ਸਟੇਟ ਹੈ ਜਿੱਥੇ IT ਔਰ ਮੈਡੀਕਲ ਦੀਆਂ ਹਬਸ ਗਿਣੀਆਂ ਜਾਂਦੀਆਂ, ਉਹ ਉੱਥੋਂ ਜਿਹੜੇ ਲੋਕ ਨੇ ਉਹ ਜ਼ਿਆਦਾ ਜਾਂਦੇ ਆ ਔਰ ਉਹਨਾਂ ਦੇ ਉੱਤੇ ਇਹਦਾ ਬਹੁਤ ਜ਼ਿਆਦਾ ਗਹਿਰਾ ਅਸਰ ਪਏਗਾ। ਇੱਕ ਟਾਈਮ ਇਸ ਤਰ੍ਹਾਂ ਦਾ ਵੀ ਸੀਗਾ ਜਦੋਂ ਪਹਿਲਾਂ ਟਰੰਪ ਰਾਸ਼ਟਰਪਤੀ ਬਣੇ ਸੀਗੇ ਪਹਿਲੀ ਟਰਮਸ ਦੇ ਵਿੱਚ, ਕਿ ਪ੍ਰਧਾਨ ਮੰਤਰੀ ਮੋਦੀ ਜਦੋਂ ਅਮਰੀਕਾ ਗਏ ਤੇ ਉਹਨਾਂ ਦੇ ਲਈ ਇੱਕ ਤਰ੍ਹਾਂ ਦਾ ਉਹਨਾਂ ਨੇ ਪ੍ਰਚਾਰ ਤੱਕ ਕੀਤਾ ਔਰ ਕਿਹਾ ਕਿ ਅਬ ਕੀ ਬਾਰ ਟਰੰਪ ਸਰਕਾਰ ਹੈ ਨਾ। ਸੋ ਇਸ ਲੈਵਲ ਦੀ ਦੋਸਤੀ। ਫਿਰ ਟਰੰਪ ਜਿਹੜੇ ਹੈ ਉਹ ਇੰਡੀਆ ਦੇ ਵਿੱਚ ਆਏ ਤੇ ਇੱਕ ਕਿਹਾ ਗਿਆ ਕਿ ਦੋਹਾਂ ਦੀ ਕੈਮਿਸਟਰੀ ਜਿਹੜੀ ਦੋਹੇ ਲੀਡਰਾਂ ਦੀ ਬਹੁਤ ਅੱਛੀ ਹੈ ਔਰ ਇੰਡੀਆ ਔਰ ਅਮਰੀਕਾ ਦੇ ਸੰਬੰਧ ਜਿਹੜੇ ਆ ਉਹ ਕਾਫੀ ਅੱਛੇ ਹੋ ਗਏ ਆ। ਪਰ ਜਿਹੜਾ ਜਦੋਂ ਹੁਣ ਇਸ ਵਾਰ ਜਿਹੜੇ ਹੈ ਟਰੰਪ ਸੱਤਾ ਦੇ ਵਿੱਚ ਆਏ ਤੇ ਉਹਨਾਂ ਨੇ ਆਉਂਦਿਆਂ ਹੀ ਜਿਨ੍ਹਾਂ ਦੇਸ਼ਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ, ਉਹਦੇ 'ਚ ਇੰਡੀਆ ਜਿਹੜਾ ਹੈ ਇੱਕ ਪ੍ਰਮੁੱਖ ਦੇਸ਼ ਸੀਗਾ। ਸੋ ਸਭ ਤੋਂ ਪਹਿਲਾ ਹਮਲਾ ਉਹਨਾਂ ਨੇ ਕੀਤਾ ਕਿ ਜਿਹੜੇ ਇਮੀਗ੍ਰੈਂਟਸ ਕੱਢਣ ਦੇ ਨਾਂ ਤੇ ਜਿਸ ਤਰੀਕੇ ਦੇ ਨਾਲ ਹੱਥਕੜੀਆਂ ਬੇੜੀਆਂ ਦੇ ਵਿੱਚ ਬੰਨ੍ਹ ਕੇ ਨੌਜਵਾਨਾਂ ਨੂੰ ਜਿਹੜਾ ਹੈ ਇੰਡੀਆ ਭੇਜਿਆ ਗਿਆ। ਪਹਿਲੀ ਗੱਲ ਇਹ ਸੀ, ਉਦੋਂ ਵੀ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਕੁਛ ਜਾਂ ਭਾਰਤ ਸਰਕਾਰ ਜਿਹੜੀ ਹੈ ਉਸ ਤਰੀਕੇ ਦੀ ਰਿਜ਼ੈਂਟਮੈਂਟ ਆਪਣੀ ਸ਼ੋਅ ਨਹੀਂ ਕਰ ਸਕੀ ਇੰਟਰਨੈਸ਼ਨਲ ਲੈਵਲ ਤੇ। ਤੇ ਫਿਰ ਮੋਦੀ ਜਿਹੜਾ ਟਰੰਪ ਹੈ ਉਹਨਾਂ ਵੱਲੋਂ ਮੋਦੀ ਸਰਕਾਰ ਉੱਤੇ, ਭਾਰਤ ਸਰਕਾਰ ਉੱਤੇ ਇਹ ਦਬਾਅ ਪਾਇਆ ਜਾ ਰਿਹਾ ਕਿ ਉਹ ਭਾਰਤ ਦੀ ਜਿਹੜੀ ਮਾਰਕੀਟ ਹੈ ਉਹਨੂੰ ਐਗਰੀਕਲਚਰ ਸੈਕਟਰ ਦੇ ਉੱਤੇ ਐਗਰੀਕਲਚਰ ਸੈਕਟਰ ਦੇ ਵਾਸਤੇ ਖੋਲ੍ਹੇ। ਸੋ ਐਗਰੀਕਲਚਰ ਉਤਪਾਦ ਜਿਹੜੇ ਨੇ, ਅਮਰੀਕਨ ਉਤਪਾਦ ਨੇ, ਉਹਨਾਂ ਨੂੰ ਇੰਡੀਅਨ ਮਾਰਕੀਟ ਨੂੰ ਖੋਲ੍ਹ ਦੇਣਾ ਚਾਹੀਦਾ।
ਜੀ ਬਿਲਕੁਲ।
ਸੋ ਇਹ ਕਿਉਂਕਿ ਭਾਰਤ ਦੇ ਜਿਹੜੇ ਆ 80 ਕਰੋੜ ਲੋਕ ਜਿਹੜੇ ਸਿੱਧੇ ਸਿੱਧੇ ਤਰੀਕੇ ਨਾਲ ਖੇਤੀ ਨਾਲ ਜੁੜੇ ਹੋਏ ਆ, ਉਹਨਾਂ ਦੀ ਰੋਜ਼ੀ ਰੋਟੀ ਦਾ ਮਸਲਾ ਹੈ। ਸੋ ਨਰਿੰਦਰ ਮੋਦੀ ਸਰਕਾਰ ਨੇ ਬਹੁਤ ਇਹਦੇ ਤੇ ਸਖਤ ਸਟੈਂਡ ਲਿਆ ਤੇ ਹੁਣ ਤੱਕ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈ ਉਹ ਝੁਕਣ ਝੁਕ ਇਸ ਤਰ੍ਹਾਂ ਦਾ ਪ੍ਰਭਾਵ ਨਹੀਂ ਦਿੱਤਾ ਕਿ ਸਰਕਾਰ ਉਹਨਾਂ ਦੇ ਅੱਗੇ ਝੁਕ ਜਾਏਗੀ।
ਜੀ ਜੀ
ਸੋ ਇਸੇ ਕਰਕੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ 25% ਜਿਹੜੇ ਆ ਉਹ ਟੈਰਿਫ ਲਾਏ ਤੇ 25% ਉਹਨਾਂ ਨੇ ਕਿਹਾ ਜੁਰਮਾਨਾ ਅਸੀਂ ਲਾ ਰਹੇ ਹਾਂ, ਤੋਂ 50% ਟੈਕਸ ਜਿਹੜੇ ਆ ਇੰਡੀਅਨ ਜਿਹੜੇ ਉਤਪਾਦ ਅਮਰੀਕਾ 'ਚ ਜਾਂਦੇ ਸੀ ਉਹਦੇ ਉੱਤੇ ਉਹਨਾਂ ਨੇ ਲਾ ਦਿੱਤੇ ਆ।
ਜੀ ਬਿਲਕੁਲ। ਲਾਏ ਜੀ।
ਸੋ ਇੱਕ ਤਰ੍ਹਾਂ ਦੇ ਨਾਲ ਇਹਦਾ ਪੋਲੀਟੀਕਲ ਇੱਕ ਜਿਹੜੀ ਇੰਟਰਨੈਸ਼ਨਲ ਜਿਹੜਾ ਪੋਲਿਟਿਕਸ ਚੱਲ ਰਹੀ ਹੈ ਕਿ ਰਸ਼ੀਆ ਔਰ ਚਾਈਨਾ, ਉਹਨਾਂ ਦੇ ਨਾਲ ਇੰਡੀਆ ਦੀ ਅਲਾਈਨਮੈਂਟ ਜਿਹੜੀ ਹੈ ਉਹ ਹੋ ਰਹੀ ਹੈ, ਔਰ ਟਰੰਪ ਅਮਰੀਕਾ ਜਿਹੜਾ ਹੈ ਉਹ ਚਾਈਨਾ ਨੂੰ ਕੰਟੇਨ ਕਰਨ ਦੇ ਵਿੱਚ ਲੱਗਿਆ ਹੋਇਆ ਔਰ ਰੂਸ ਯੂਕਰੇਨ ਜੰਗ ਨੂੰ ਜਿਹੜਾ ਰੋਕਣ ਦੇ ਲਈ ਉਹ ਲੱਗਿਆ ਹੋਇਆ।
ਜੀ। ਜੀ ਬਿਲਕੁਲ।
ਸੋ ਉਹ ਰੂਸ ਦੇ ਬਹਾਨੇ ਨਾਲ ਭਾਰਤ ਦੀ ਬਾਂਹ ਮਰੋੜਨ ਦੀ ਗੱਲ ਜਿਹੜਾ ਹੈ ਟਰੰਪ ਕਰ ਰਿਹਾ, ਪਰ ਹੁਣ ਤੱਕ ਜਿਹੜੀ ਭਾਰਤ ਸਰਕਾਰ ਹੈ ਉਹਨਾਂ ਨੇ ਟਰੰਪ ਦੀ ਉਸ ਤਰ੍ਹਾਂ ਦੀ ਗੱਲ ਨਹੀਂ ਮੰਨੀ।
ਕਰ
ਤੋ ਇਸ ਕਰਕੇ ਉਹ ਕੋਸ਼ਿਸ਼ ਕਰ ਰਿਹਾ ਕਿ ਭਾਰਤ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦਬਾਏ।
ਦਬਾਏ।
ਤੋ ਇਸ ਕਰਕੇ ਜਿਹੜੀ ਮੋਦੀ ਸਾਹਿਬ ਦੀ ਉਹਨਾਂ ਨਾਲ ਦੋਸਤੀ ਸੀਗੀ, ਸੋ ਉਹ ਪਰਸਨਲ ਦੋਸਤੀ ਤਾਂ ਸ਼ਾਇਦ ਅਜੇ ਵੀ ਕਾਇਮ ਰਹੀ ਹੋਵੇਗੀ, ਪਰ ਉਹ ਜਿਹੜੀ ਐਜ਼ ਏ ਸਟੇਟ ਹੈੱਡ ਦੋਵਾਂ ਦੀ ਜਿਸ ਤਰੀਕੇ ਨਾਲ ਉਹਨਾਂ ਨੂੰ ਡੀਲ ਕਰਨਾ ਚਾਹੀਦਾ ਸੀ ਉਸ ਤਰ੍ਹਾਂ ਦਾ ਹੁਣ ਨਹੀਂ ਮਿਲਦਾ।
ਜੀ।
ਅਸੀਂ 2 ਦਿਨ ਪਹਿਲਾਂ ਦੇਖਿਆ ਕਿ ਪ੍ਰਧਾਨ ਮੰਤਰੀ ਮੋਦੀ ਦਾ ਜਨਮ ਦਿਨ ਸੀਗਾ ਤੇ ਟਰੰਪ ਨੇ ਕਿਹਾ ਕਿ ਮੈਂ ਉਹਨਾਂ ਨੂੰ ਫੋਨ ਤੇ ਵਧਾਈ ਦਿੱਤੀ ਹੈ, ਮੇਰੇ ਉਹਨਾਂ ਨਾਲ ਬਹੁਤ ਅੱਛੇ ਰਿਸ਼ਤੇ ਹੈ, ਪਰ ਉਹਦੇ ਬਾਅਦ ਇੱਕ ਦਿਨ ਬਾਅਦ ਹੀ H-1B ਵੀਜ਼ੇ ਦਾ ਫੈਸਲਾ ਆ ਗਿਆ।
ਬਿਲਕੁਲ। ਬਿਲਕੁਲ।
ਸੋ ਜਿਹੜੇ ਨਰਿੰਦਰ ਮੋਦੀ ਔਰ ਰਾਸ਼ਟਰਪਤੀ ਟਰੰਪ ਦੀ ਦੋਸਤੀ ਦੇ ਚਰਚੇ ਸੀ, ਉਹ ਦੋਸਤੀ ਦਾ ਅਸਰ ਜਿਹੜਾ ਹੁਣ ਕਿਧਰੇ ਦਿਖਾਈ ਨਹੀਂ ਦੇ ਰਿਹਾ।
ਨਹੀਂ ਦੇ ਰਿਹਾ ਜੀ। ਸਰ, ਆਪਾਂ ਹੁਣ ਅਮਰੀਕਾ ਤੋਂ ਬਾਅਦ Canada ਤੇ ਆ ਜਾਂਦੇ ਹਾਂ। Canada ਵਿੱਚ ਜੋ Hardeep Singh Nijjhar ਕਤਲ ਕੇਸ, ਉਹਦੇ ਜੋ ਟਰਾਇਲ ਸ਼ੁਰੂ ਹੋਣੇ ਸੀ, ਉਹ ਹਾਲੇ ਤੱਕ ਟਰਾਇਲ ਸ਼ੁਰੂ ਨਹੀਂ ਕੀਤੇ ਗਏ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬੜਾ ਇੰਪੋਰਟੈਂਟ ਕੇਸ ਹੈ।
ਜੀ।
Hardeep Singh Nijjhar ਜਿਹੜੇ ਕਿ ਸਰੀ ਦੇ ਇੱਕ ਗੁਰਦੁਆਰੇ ਦੇ ਜਿਹੜੇ ਪ੍ਰਧਾਨ ਸੀਗੇ ਔਰ ਉੱਥੋਂ ਕਾਫੀ ਉਸ ਗੁਰਦੁਆਰੇ ਦਾ ਜਿਹੜਾ ਹੈ ਮੁਕਾਮ ਹੈ, ਔਰ ਉਸ ਦਾ ਉਹਨਾਂ ਦੀ ਜਿਹੜੀ ਹੈ ਉਹ ਉੱਥੇ ਮਰਡਰ ਹੋਇਆ ਸੀਗਾ।
ਜੀ ਬਿਲਕੁਲ।
ਇਹ ਸ਼ਾਇਦ 18 ਜੂਨ 2023 ਨੂੰ ਹੋਇਆ ਸੀਗਾ।
ਜੀ।
ਸੋ ਉਦੋਂ ਉਹ ਤੋਂ ਬਾਅਦ ਸਤੰਬਰ 23 ਦੇ ਵਿੱਚ ਜਿਹੜੇ ਤਤਕਾਲੀ ਕੈਨੇਡੀਅਨ ਪ੍ਰਾਈਮ ਮਿਨਿਸਟਰ ਸੀਗੇ ਜਸਟਿਨ ਟਰੂਡੋ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇਹ ਬਿਆਨ ਦੇ ਕੇ ਇੱਕ ਵਾਰ ਹਲਚਲ ਮਚਾਤੀ ਸੀਗੀ ਕਿ ਇਹ ਜਿਹੜਾ ਹਰਦੀਪ ਸਿੰਘ ਨਿੱਝਰ ਦਾ ਜਿਹੜਾ ਮਰਡਰ ਹੋਇਆ ਉਹ ਇੰਡੀਅਨ ਏਜੰਸੀਆਂ ਜਾਂ ਇੰਡੀਅਨ ਏਜੰਸੀਆਂ ਦੇ ਏਜੰਟਸ ਜਿਹੜੇ ਆ ਉਹ ਇਨਵੋਲਵ ਨੇ।
ਜੀ। ਜੀ। ਜੀ।
ਇਹਦੇ ਨਾਲ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਪੈਦਾ ਹੋ ਗਿਆ ਔਰ ਉਹ ਤਣਾਅ ਜਿਹੜਾ ਹੈ ਇੰਨਾ ਵਧਿਆ ਕਿ ਜਿਹੜੀ ਹੈ ਪਹਿਲਾਂ ਦੋਹਾਂ ਪਾਸਿਆਂ ਦੇ ਜਿਹੜੇ ਹੈ ਉਹ ਜਿਹੜੇ ਡਿਪਲੋਮੈਟਿਕ ਅਫਸਰ ਘਟਾਏ ਗਏ, ਫਿਰ ਈਵਨ ਜਿਹੜੇ ਡਿਪਲੋਮੇਟਸ ਹੈ ਉਹਨਾਂ ਨੂੰ ਵੀ ਵਾਪਸ ਭੇਜ ਦਿੱਤਾ ਗਿਆ।
ਜੀ। ਹੂੰ।
ਸੋ ਇੱਕ ਤਰ੍ਹਾਂ ਦੇ ਨਾਲ ਦੋਹਾਂ ਦੇਸ਼ਾਂ ਦੇ ਵਿੱਚ ਬਹੁਤ ਸਾਰੀ ਖਟਾਸ ਜਿਹੜੀ ਰਿਸ਼ਤਿਆਂ ਦੇ ਵਿੱਚ ਆ ਗਈ ਸੀਗੀ।
ਹੂੰ।
ਸੋ 23 ਤੋਂ ਇਹ ਜਿਹੜਾ ਹੈ ਮਾਮਲਾ ਸ਼ੁਰੂ ਹੋਇਆ, ਇਸ ਦੀ ਜਾਂਚ ਸ਼ੁਰੂ ਹੋਈ।
ਜੀ।
ਇਹਦੇ ਵਿੱਚ ਜਿਹੜੇ 4 ਲੋਕਾਂ ਨੂੰ ਫੜਿਆ ਗਿਆ, ਜਿਹੜੇ ਚਾਰੇ ਹੀ ਜਿਹੜੇ ਆ ਉਹ ਇੰਡੀਅਨ ਮੂਲ ਦੇ ਹੈਗੇ ਆ ਔਰ ਪੰਜਾਬੀ ਬੰਦੇ ਹੈ ਜਿਨ੍ਹਾਂ ਨੇ ਕੀਤਾ।
ਬਿਲਕੁਲ। ਜੀ।
ਉਹ ਕੋਰਟ ਦੇ ਵਿੱਚ ਜਿਹੜੇ ਆ ਉਹ ਸੌਰੀ ਜੇਲ੍ਹ ਦੇ ਵਿੱਚ, ਅਜੇ ਵੀ ਜੇਲ੍ਹ ਦੇ ਵਿੱਚ ਨੇ ਉਹ।
ਹੂੰ।
ਕੋਰਟ ਨੇ ਕਿਹਾ ਕਿ ਜਦੋਂ ਤੱਕ ਇਹਦਾ ਟਰਾਇਲ ਜਿਹੜਾ ਸ਼ੁਰੂ ਨਹੀਂ ਹੁੰਦਾ ਉਹ ਉਦੋਂ ਤੱਕ ਉਹ ਬੰਦੇ ਜੇਲ੍ਹ 'ਚ ਹੀ ਰਹਿਣਗੇ, ਉਹਨਾਂ ਨੂੰ ਜ਼ਮਾਨਤ ਜਿਹੜੀ ਹੈ ਨਹੀਂ ਮਿਲੇਗੀ।
ਹੂੰ।
ਪਰ ਜਿਹੜੀ ਇੱਕ ਪ੍ਰੀ ਐਪਲੀਕੇਸ਼ਨ ਜਿਹੜੀ ਹੈ ਹੁੰਦੀ ਹੈ ਪ੍ਰੀ ਟਰਾਇਲ ਤੋਂ ਪਹਿਲਾਂ, ਕਿ ਜਿਹੜੀਆਂ ਪ੍ਰੀ ਐਪਲੀਕੇਸ਼ਨ ਇੱਕ ਤਿਆਰ ਕਰਦੀਆਂ ਦੋਵਾਂ ਧਿਰਾਂ ਵੱਲੋਂ ਆਪਣੀਆਂ ਦਲੀਲਾਂ ਲਿਖਤੀ ਤੌਰ 'ਤੇ ਤਿਆਰ ਕੀਤੀਆਂ ਜਾਂਦੀਆਂ ਅਤੇ ਉਹਦੇ ਡਿਸਕਸ਼ਨ ਤੋਂ ਬਾਅਦ ਉਹ ਸ਼ੁਰੂ ਹੁੰਦਾ।
ਹੂੰ। ਹੂੰ। ਜੀ।
ਸੋ ਉਹ ਦਸੰਬਰ ਜਿਹੜੀ ਹੈ, ਦਸੰਬਰ ਦੇ ਵਿੱਚ, ਦਸੰਬਰ 2025 ਦੇ ਵਿੱਚ ਉਹ ਤੈਅ ਜਿਹੜੀ ਹੈ ਡਿਸਕਸ਼ਨ ਹੋਣੀ ਹੈ, ਕੋਰਟ ਦੀ ਉਹ ਤਰੀਕ ਹੈ।
ਜੀ। ਜੀ। ਹੂੰ। ਜੀ।
ਅਤੇ ਜਦੋਂ ਉਹ ਪ੍ਰੀ ਐਪਲੀਕੇਸ਼ਨ ਮੂਵ ਹੋ ਗਈਆਂ ਉਸ 'ਤੇ ਡਿਸਕਸ਼ਨ ਹੋਏਗੀ, ਫਿਰ ਜਿਹੜਾ ਹੈ ਅਗਲੇ ਸਾਲ ਜਾ ਕੇ ਇਸ ਦਾ ਟਰਾਇਲ ਜਿਹੜਾ ਸ਼ੁਰੂ ਹੋਏਗਾ।
ਹੂੰ। ਜੀ, ਬਿਲਕੁਲ।
ਸੋ ਕਾਫੀ ਇਹ Canada ਦੇ ਵਿੱਚ ਇਹ ਹੁੰਦਾ ਕਿ ਉੱਥੋਂ ਦਾ ਜਿਹੜਾ ਲੀਗਲ ਸਿਸਟਮ ਹੈ ਜਾਂ ਉੱਥੋਂ ਦੀ ਜਿਹੜਾ ਜਿਵੇਂ ਲਾ ਐਨਫੋਰਸਮੈਂਟ ਏਜੰਸੀਆਂ ਕੰਮ ਕਰਦੀਆਂ, ਉਹ ਜਦੋਂ ਤੱਕ ਕਿਸੇ ਮਾਮਲੇ ਦੀ ਪੂਰੀ ਤਰ੍ਹਾਂ ਗਹਿਰਾਈ ਨਾਲ ਜਾਂਚ ਨਾ ਕਰ ਲੈਣ ਤੇ ਉਹ ਉਦੋਂ ਤੱਕ ਜਿਹੜਾ ਹੈ ਟਰਾਇਲ ਜਿਹੜਾ ਉਸਦਾ ਨਹੀਂ ਸ਼ੁਰੂ ਹੁੰਦਾ।
ਹੂੰ। ਹੂੰ। ਬਿਲਕੁਲ। ਜੀ। ਨਹੀਂ, ਨਹੀਂ ਜੀ। ਜੀ।
ਸੋ ਜਿਵੇਂ ਸਾਡੇ ਇੰਡੀਆ ਦੇ ਵਿੱਚ ਟਰਾਇਲ ਸ਼ੁਰੂ ਹੋ ਜਾਂਦਾ, ਬਾਅਦ 'ਚ ਕਹਿੰਦੇ ਜੀ ਚਲਾਨ ਪੇਸ਼ ਕਰਨਾ, ਉਹ ਕਰਨਾ, ਤਾਂ ਉਹ ਉਸ ਤਰ੍ਹਾਂ ਦਾ ਸਿਸਟਮ ਉੱਥੇ ਨਹੀਂ ਹੁੰਦਾ।
ਹੂੰ। ਹੂੰ। ਹੂੰ।
ਸੋ ਪਰ ਇਹ ਕਾਫੀ ਟਾਈਮ ਲੱਗ ਰਿਹਾ ਇਹਨੂੰ, ਕਿਉਂਕਿ ਇਹ ਇੱਕ ਸਵਾਲ ਜ਼ਰੂਰ ਖੜ੍ਹੇ ਕਰਦਾ ਕਿ ਇੰਨਾ ਟਾਈਮ ਕਿਉਂ ਲੱਗ ਰਿਹਾ। ਕਿਉਂਕਿ ਜੇ ਜਿਵੇਂ ਕਿ ਪ੍ਰਾਈਮ ਮਿਨਿਸਟਰ ਟਰੂਡੋ ਨੇ ਪਾਰਲੀਮੈਂਟ ਦੇ ਵਿੱਚ ਸਵਾਲ ਚੱਕੇ ਸੀਗੇ, ਜੇ ਉਹਨਾਂ ਕੋਲ ਇੰਨੇ ਸਬੂਤ ਸੀਗੇ ਹੈ ਨਾ, ਤੇ ਫਿਰ ਹੁਣ ਤੱਕ ਤਾਂ ਉਹਦਾ ਚਾਰਜ ਸ਼ੀਟ ਵੀ ਪੇਸ਼ ਹੋ ਜਾਣੀ ਚਾਹੀਦੀ ਸੀਗੀ, ਜਿਹੜੀ ਕਿ ਨਹੀਂ ਹੋਈ।
ਹੂੰ। ਹੂੰ। ਬਿਲਕੁਲ। ਜੀ।
ਸੋ ਇਹ ਦੇਰੀ ਜਿਹੜਾ ਹੋਣਾ, ਇਹ ਸਵਾਲ ਜ਼ਰੂਰ ਖੜ੍ਹੇ ਕਰਦਾ।
ਹੂੰ।
ਦੂਜਾ ਇਹ ਵੀ ਹੈਗਾ ਕਿ Canada ਦੇ ਵਿੱਚ ਜਿਹੜੀ ਹੈ ਉੱਥੋਂ ਦੀ ਗੌਰਮੈਂਟ ਜਿਹੜੀ ਹੈ ਉਹ ਬਦਲ ਗਈ ਹੈ, ਭਾਵੇਂ ਕਿ ਪਾਰਟੀ ਉਹੀ ਹੈ, ਪਰ ਜਿਹੜੇ ਪ੍ਰਾਈਮ ਮਿਨਿਸਟਰ ਹੈ ਮਾਰਕ ਕਾਰਨੀ, ਉਹ ਨਵੇਂ ਪ੍ਰਾਈਮ ਮਿਨਿਸਟਰ ਆਏ ਆ, ਤੇ ਉਹ ਤੋਂ ਬਾਅਦ ਇੰਡੀਆ ਦੇ ਨਾਲ ਇੱਕ ਡਿਪਲੋਮੈਟਿਕ ਜਿਹੜੀ ਗੱਲਬਾਤ ਦੁਬਾਰਾ ਸ਼ੁਰੂ ਵੀ ਹੋਈ ਹੈ। ਤੇ ਜਿਹੜੇ ਅਜੇ ਕੱਲ੍ਹ ਹੀ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਿਕਿਉਰਿਟੀ ਐਡਵਾਈਜ਼ਰ ਨੇ ਡੋਵਾਲ ਸਾਹਿਬ ਤੇ ਕੈਨੇਡੀਅਨ ਜਿਹੜੇ ਸਿਕਿਉਰਿਟੀ ਐਡਵਾਈਜ਼ਰ ਹੈ, ਉਹਨਾਂ ਦੀ ਆਪਸ ਵਿੱਚ ਮੁਲਾਕਾਤ ਹੋਈ ਹੈ ਤੇ ਨਵੇਂ-ਨਵੇਂ ਜਿਹੜੇ ਹਾਈ ਕਮਿਸ਼ਨਰ ਵੀ ਅਪੁਆਇੰਟ ਕੀਤੇ ਗਏ ਆ। ਸੋ ਰਿਸ਼ਤੇ ਜਿਹੜੇ ਆ ਉਹ ਦੋਵਾਂ ਦੇ ਮੁੜ ਤੋਂ ਰਿਵਾਈਵ ਹੋ ਰਹੇ ਆ। ਸੋ ਇਹਦੇ ਵਿੱਚ ਦੇਰੀ ਹੋਣਾ ਤੇ ਕਿਤੇ ਇਹ ਵੀ ਕਈ ਲੋਕ ਸਵਾਲ ਕਰਦੇ ਆ ਕਿ ਦੁਬਾਰਾ ਤੋਂ ਜਿਹੜੇ Canada ਦੇ ਰਿਸ਼ਤਿਆਂ ਦੇ, Canada ਇੰਡੀਆ ਦੇ ਜਿਹੜੇ ਰਿਸ਼ਤੇ ਰਿਵਾਈਵ ਹੋ ਰਹੇ ਆ, ਉਹਨਾਂ ਦਾ ਕੋਈ ਅਸਰ ਤਾਂ ਨਹੀਂ ਇਹਦੇ ਤੇ ਪੈਣਾ। ਪਰ ਮੈਨੂੰ ਲੱਗਦਾ ਕਿ ਇਹ ਜਿਹੜਾ, ਕਿਉਂਕਿ Canada ਦਾ ਜਿਹੜਾ ਜੁਡੀਸ਼ੀਅਲ ਸਿਸਟਮ ਹੈ ਉਹ ਆਪਣੇ ਹਿਸਾਬ ਨਾਲ ਵਰਕ ਕਰਦਾ, ਉੱਥੋਂ ਦੀਆਂ ਜਿਹੜੀਆਂ ਏਜੰਸੀਆਂ ਉਹ ਆਪਣੇ ਹਿਸਾਬ ਨਾਲ ਹੀ ਕੰਮ ਕਰਦੀਆਂ। ਹਾਂ, ਇਹ ਸਵਾਲ ਜ਼ਰੂਰ ਹੈ ਕਿ ਜੇ ਉੱਥੋਂ ਦੀਆਂ ਕੈਨੇਡੀਅਨ ਏਜੰਸੀਆਂ, ਜੇ ਪ੍ਰਧਾਨ ਮੰਤਰੀ ਕਹਿ ਰਹੇ ਸੀਗੇ ਕਿ ਇੰਡੀਅਨ ਏਜੰਸੀਆਂ ਜਿਹੜੀਆਂ ਨੇ ਇਨਵੋਲਵ ਸੀਗੀਆਂ, ਉਹਦੇ ਏਜੰਟਸ ਮੌਜੂਦ ਸੀਗੇ, ਉਹਨਾਂ ਕੋਲ ਇੰਨੇ ਸਬੂਤ ਸੀਗੇ, ਤਾਂ ਇਹਦੇ 'ਚ ਦੇਰੀ ਨਹੀਂ ਹੋਣੀ ਚਾਹੀਦੀ ਸੀ।
ਸਰ, ਆਪਾਂ ਮੁੜ ਆ ਜਾਂਦੇ ਹਾਂ ਹੁਣ ਪੰਜਾਬ ਤੇ। ਤੇ ਅੱਜ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਬੀਜੇਪੀ ਵੱਲੋਂ, ਤੇ ਉਹਦੇ ਵਿੱਚ ਜੋ ਆਮ ਆਦਮੀ ਪਾਰਟੀ ਤੇ ਮੁੜ ਸ਼ਬਦੀ ਹਮਲੇ ਹੁੰਦੇ ਨੇ ਜੋ 12,000 ਕਰੋੜ ਦੇ ਫੰਡ ਨੂੰ ਲੈ ਕੇ, SDRF fund ਨੂੰ ਲੈ ਕੇ, ਤੇ ਇਹਦੀਆਂ ਹੁਣ ਕੀ ਨਵੀਆਂ ਦਲੀਲਾਂ ਆ ਰਹੀਆਂ ਨੇ ਸਾਹਮਣੇ?
ਨਵੀਆਂ ਦਲੀਲਾਂ ਤਾਂ ਕੁਝ ਨਹੀਂ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ SDRF ਦਾ ਪੈਸਾ ਜਿਹੜਾ ਹੈ ਉਹ ਕੇਂਦਰ ਨੇ ਨਹੀਂ ਭੇਜਿਆ ਤੇ 1600 ਕਰੋੜ ਰੁਪਏ ਜਿਹੜਾ ਨਰਿੰਦਰ ਮੋਦੀ ਉਹਨਾਂ ਨੇ ਅਨਾਉਂਸ ਕੀਤਾ ਸੀ ਉਸ ਦੇ ਵੀ ਪੈਸੇ ਜਿਹੜੇ ਪੂਰੇ ਨਹੀਂ ਆਏ। ਸੋ ਕਿਉਂਕਿ ਸਰਕਾਰ ਜਿਹੜੀ ਹੈ ਅਗਰੈਸਿਵ ਹੋਈ ਹੋਈ ਹੈ, ਮੁੱਖ ਮੰਤਰੀ ਖੁਦ ਅਗਰੈਸਿਵ ਨੇ ਔਰ ਬੀਜੇਪੀ ਨੂੰ ਆਪਣੇ ਨਿਸ਼ਾਨੇ ਤੇ ਲੈ ਰਹੇ ਨੇ, ਸੋ ਉਸ ਦਾ ਜਵਾਬ ਦੇਣ ਦੇ ਲਈ ਬੀਜੇਪੀ ਜਿਹੜੀ ਹੈ ਉਹ ਵੀ ਉਸੇ ਤਰ੍ਹਾਂ ਅਗਰੈਸਿਵ ਨਜ਼ਰ ਆ ਰਹੀ ਹੈ। ਸੋ ਉਸੇ ਤਰ੍ਹਾਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸੋ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਸੀਨੀਅਰ ਬੁਲਾਰੇ ਨੇ ਸਰੀਨ ਚੰਨੀ, SS Channi ਤੇ ਲੱਦੜ, RS Laddar ਤੇ ਵਨੀਤ ਜੋਸ਼ੀ, ਇਹਨਾਂ ਨੇ ਇੱਕ ਇਕੱਠੇ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੈਸੇ ਇਹ ਗੱਲਾਂ ਪਹਿਲਾਂ ਵੀ ਸਾਹਮਣੇ ਆ ਚੁੱਕੀਆਂ ਕਿ ਜਿਹੜੀ ਕੈਗ ਦੀਆਂ ਰਿਪੋਰਟਸ ਹੈ ਉਹਦੇ ਮੁਤਾਬਕ ਕਦੋਂ ਕਦੋਂ ਪੈਸਾ ਕਿੰਨਾ ਕਿੰਨਾ ਆਇਆ, ਤਾਂ ਉਹਦਾ ਹਿਸਾਬ ਉਹਨਾਂ ਨੇ ਜਿਹੜਾ ਹੈ ਦੱਸਿਆ, ਤੇ ਉਹੀ ਜਿਹੜੀਆਂ ਗੱਲਾਂ ਆ ਔਰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਸਰਕਾਰ ਜਿਹੜੀ ਹੈ ਝੂਠ ਬੋਲਦੀ ਹੈ। ਔਰ ਜਿਸ ਤਰ੍ਹਾਂ ਦੇ ਸ਼ਬਦ ਬੀਜੇਪੀ ਦੇ ਬੁਲਾਰੇ ਵਰਤ ਰਹੇ ਸੀਗੇ, ਉਹਨਾਂ ਨੇ ਕਿਹਾ ਕਿ ਝੂਠ ਦੀ ਮਸ਼ੀਨ ਜਿਹੜੀ ਹੈ ਇਹ ਪੰਜਾਬ ਸਰਕਾਰ ਹੈ, ਜਿਹੜੀ ਕਿ SDRF ਦਾ 12,000 ਕਰੋੜ ਰੁਪਈਆ ਜਿਹੜਾ ਹੈ ਉਹ ਉਹਦਾ ਹਿਸਾਬ ਨਹੀਂ ਦੇ ਰਹੀ, ਔਰ ਜਿਹੜਾ ਪੈਸਾ ਹੈਗਾ ਇਹਨਾਂ ਕੋਲ ਪੈਸਾ ਹੈ ਵੀ, ਉਹਦੇ ਵੀ ਸਹੀ ਵਰਤੋਂ ਨਹੀਂ ਕਰ ਰਹੀ ਹੈ। ਸੋ ਇਹ ਇੱਕ ਪੋਲੀਟੀਕਲ ਬਿਆਨਬਾਜ਼ੀ ਵਾਲੀ ਜਿਹੜੀ ਹੈ ਪ੍ਰੈਸ ਕਾਨਫਰੰਸ ਸੀਗੀ। ਇਹਦੇ 'ਚ ਭਾਵੇਂ ਕਿ ਬੜੀ ਉਹਨਾਂ ਨੇ ਜਿਹੜੀ ਹੈ ਪ੍ਰੋਪਰ ਸਿਸਟਮੈਟਿਕ ਤਰੀਕੇ ਦੇ ਨਾਲ ਪੰਜਾਬ ਦੇ ਜਿਹੜੇ ਤਿੰਨ ਚਾਰ ਮੰਤਰੀਆਂ ਦੇ ਔਰ ਮੁੱਖ ਮੰਤਰੀਆਂ ਦੀਆਂ ਵੱਖਰੀਆਂ ਵੱਖਰੀਆਂ ਵੱਖਰੇ ਵੱਖਰੇ ਸਮੇਂ ਤੇ ਵੱਖਰੀਆਂ ਵੱਖਰੀਆਂ ਸਟੇਟਮੈਂਟਸ ਜਿਹੜੀਆਂ ਉਹਦੀ ਇੱਕ ਪ੍ਰੈਜੈਂਟੇਸ਼ਨ ਬਣਾ ਕੇ ਵੀਡੀਓ ਕਲਿੱਪ ਰਾਹੀਂ ਉੱਥੇ ਮੀਡੀਆ ਨੂੰ ਦਿਖਾਏ, ਤੇ ਪਰ ਔਰ ਕੈਗ ਦਾ ਜਿਹੜਾ ਕੈਗ ਰਿਪੋਰਟਸ ਦਾ ਜਿਹੜਾ ਡਾਟਾ ਹੈ ਉਹ ਸਾਹਮਣੇ ਰੱਖਿਆ, ਤੇ ਉਹਦੇ ਨਾਲ ਜੋੜ ਕੇ ਉਹਨਾਂ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਪੈਸਾ ਪੰਜਾਬ ਸਰਕਾਰ ਕੋਲ SDRF ਦਾ ਆਇਆ ਔਰ ਸਰਕਾਰ ਨੇ ਉਸ ਪੈਸੇ ਦੀ ਜਿਹੜੀ ਯੂਟਿਲਾਈਜੇਸ਼ਨ ਕਿਤੇ ਹੋਰ ਕਰ ਲਈ। ਤੇ ਨਾਲ ਹੀ ਫਿਰ BJP ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੇ ਕਿਹਾ ਕਿ ਉਹ ਇਹ ਜਿਹੜੇ 12,000 ਕਰੋੜ ਦਾ ਹਿਸਾਬ ਜਿਹੜਾ ਹੈ ਸਰਕਾਰ ਤੋਂ ਲੈ ਕੇ ਰਹਿਣਗੇ। ਸੋ ਇੱਕ ਤਰ੍ਹਾਂ ਦੀ ਜਿਹੜੀ ਪੋਲੀਟੀਕਲ ਬਿਆਨਬਾਜ਼ੀ ਚੱਲ ਰਹੀ ਹੈ, ਇਹ ਉਸੇ ਕੜੀ ਦਾ ਅਗਲਾ ਹਿੱਸਾ ਹੈ।
ਸੋ ਬਹੁਤ ਬਹੁਤ ਧੰਨਵਾਦ ਲਾਲੀ।
ਸ਼ੁਕਰੀਆ।
ਸੋ ਇਹ ਸੀ ਅੱਜ ਦੀ ਗੱਲਬਾਤ, ਤੇ ਸੋਮਵਾਰ ਫਿਰ ਹਾਜ਼ਰ ਹੋਵਾਂਗੇ ਕਈ ਪੰਜਾਬ ਦੇ ਅਤੇ ਕਈ ਹੋਰ ਡਾਇਸਪੋਰਾ ਦੇ ਨਵੇਂ ਮੁੱਦਿਆਂ ਨੂੰ ਲੈ ਕੇ। ਧੰਨਵਾਦ।